ਗੋਪੀ ਫਰੰਦੀਪੁਰੀਏ ਦੀ ਇਹ ਵੀਡੀਓ ਦੇਖ ਕੇ ਮਨ ਨੂੰ ਬੜਾ ਦੁੱਖ ਲੱਗਿਆ। ਉਸ ਦੀ ਅਕੈਡਮੀ ਵਿੱਚ ਜੋ ਬੱਚੇ ਮਿਹਨਤ ਕਰਨ ਆਉਂਦੇ ਹਨ, ਚਿੱਟੇ ਵਾਲਿਆਂ ਨੇ ਉਹਨਾਂ ਉੱਪਰ ਤੇਜ਼ਧਾਰ ਹਥਿਆਰਾਂ ਨਾਲ ਵਾਰ ਕੀਤਾ ਤੇ ਉਹਨਾਂ ਤੋਂ ਨਕਦੀ ਤੇ ਮੋਟਰਸਾਈਕਲ ਖੋਹਣ ਦੀ ਕੋਸ਼ਿਸ਼ ਕੀਤੀ। ਸੁਣੋ ਗੋਪੀ ਫਰੰਦੀਪੁਰੀਏ ਤੋਂ ਇਹਨਾਂ ਬਾਰੇ ਕੀ।
ਦੁਪਹਿਰੇ 4 ਵਜੇ ਉਹਨਾਂ ਦੇ ਪਏ ਹੀ ਵੈਰ, ਮੋਟਰਸਾਈਕਲ ਖੋਹਣ ਲੱਗੇ ਸੀ ਤੇ ਉਹਨਾਂ ਦੇ ਦਾਤਰ ਮਾਰੇ ਤੇ ਉਹਨਾਂ ਕਦੀ ਐ ਮੋਟਰਸਾਈਕਲ ਕਰਤਾ ਐ ਮੋਟਰਸਾਈਕਲ, ਚੀਕਾਂ ਚੂਕਾਂ ਮਾਰ ਕੇ ਨਾ ਆਪਣੀ ਬੈਗ ਲੱਗ ਹੀ ਆ ਗਏ ਪਿੱਛੇ, ਚੀਕਾਂ ਚੂਕਾਂ ਮਾਰ ਕੇ ਤੇ ਬਚਾ ਲਓ ਬਚਾ ਲਓ ਕਰਕੇ ਭੱਜ ਆਏ। ਤੇ ਕੰਜਰ ਦੇ ਜੇ ਉਹਨਾਂ ਦਾ ਮੋਟਰਸਾਈਕਲ ਖੋਹ ਲੈਣਾ।
ਭਲਵਾਨ ਜੀ, ਇੰਨੇ ਬੰਦੇ ਨਹੀਂ ਕੁੜੀ ਬੰਦੇ ਕਹੀਂ ਹੱਥ ਵੱਢ ਬਾਂਹ ਲੈ।
ਕਿ ਮੈਂ ਵੀ ਚੱਲ ਮੈਂ ਅੱਜ ਬੋਲ ਕੇ ਪਾਊਂਗਾ, ਬੇਨਤੀ ਕਰ ਸਕਦੇ ਵੀ ਗੁਰੂ ਉਹਨਾਂ ਨੂੰ ਤੇ ਛੱਡ ਦਿਓ ਜਵਾਕਾਂ ਨੂੰ, ਤੇ ਜੇ ਤੁਸੀਂ ਲੁੱਟਣਾ ਤੇ ਹੋਰ ਕਿਸੇ ਨੂੰ ਲੁੱਟ ਲਓ ਫਿਰ। ਪਹਿਲੀ ਤੇ ਗੱਲ ਆ ਕੋਈ ਕੰਮ ਧੰਦਾ ਕਰੋ, ਇਹ ਕਿੱਡੀ ਕੁ ਗੱਲ ਹੈ ਕੋਈ, ਹੈਂ? ਤੇ ਮੈਂ ਸੁਣ ਕੇ ਹੈਰਾਨ ਹੈ। ਉਹ ਕਹਿੰਦੇ ਭਲਵਾਨ ਜੀ ਆਉਣਾ ਕੀ ਆ, ਆਈਏ ਕੀ? ਕਹਿੰਦੇ ਕੱਲ੍ਹ ਦਾਤਰ ਲੈ ਕੇ ਸਾਨੂੰ ਪਏ ਇੱਥੇ। ਉਹ ਇੱਕ ਉਹਨੂੰ ਪਏ, ਇੱਕ ਮੁੰਡੇ ਨੂੰ ਹੋਰ ਪਏ, ਉਹ ਤੇਰੇ ਵਾਂਗੂ ਆ ਗੱਭਰੂ ਮੁੰਡਾ। ਉਹ ਤਿੰਨ ਚਾਰ ਜਣੇ ਪੈ ਗਏ, ਨਾਲੇ ਉਹਦੇ ਚਪੇੜਾਂ ਮਾਰੀਆਂ, ਉਹਦੇ ਤੋਂ 50 ਰੁਪਈਏ ਸੀ ਤੇ ਨਾਲੇ ਉਹਨੂੰ ਕਹਿੰਦੇ ਤੇਰੇ ਤੋਂ 50 ਰੁਪਈਏ ਹੀ ਆ, ਨਾਲੇ ਕਹਿੰਦੇ ਉਹਨੇ ਚਪੇੜਾਂ ਮਾਰ ਕੇ ਗਏ।
ਕੁੜੀ ਇਹ ਬੋਝਾ ਭਰ ਕੇ ਆਉਂਦਾ।
ਮੈਂ ਜਿਹੜਾ ਪਲੇਅਰ ਬੰਦਾ ਉਹਦੇ ਤੋਂ ਕੀ ਹੋਣਾ ਗਰੀਬ ਤੋਂ? ਉਹ ਕੋਈ ਮੰਨ ਕੇ ਚੱਲੋ ਕੰਮ ਕਾਰ ਨਹੀਂ ਕੋਈ ਵੇਂਹਦਾ, ਚੱਲ ਮੈਂ ਪਲੇਅਰ ਬਣ ਜਾਂ, ਚਲੋ ਮਹਾਰਾਜ ਕਿਰਪਾ ਕਰੇ ਕਬੱਡੀ ਕਬੱਡੀ ਖੇਡਣ ਲੱਗ ਪਊ, ਚਲੋ ਘਰ ਦਾ ਉਤਲਾ ਥੱਲਾ ਆ ਜਾਊਗਾ। ਤੇ ਮੈਨੂੰ ਇਹ ਨਹੀਂ ਸਮਝ ਆਉਂਦੀ ਗੁਰੂਓ, ਤੁਸੀਂ ਇਹਨਾਂ ਨੂੰ ਤੇ ਛੱਡ ਦਿਓ ਜਵਾਕਾਂ ਨੂੰ। ਮੈਂ ਨਾ ਵੀ ਆਪਾਂ ਜਦੋਂ ਅਸੀਂ ਛੋਟੇ ਛੋਟੇ ਹੁੰਦੇ ਆ ਤੇ ਉਦੋਂ ਆਮ ਹੀ ਲੋਕੀ ਤੁਰ ਕੇ ਤਰ ਕੇ ਜਾਂਦੇ, ਸਾਰਾ ਸਿਸਟਮ ਹੀ ਵੀ ਹੁਣ ਤੇ ਚਲੋ ਸਾਧਨ ਆ, ਉਦੋਂ ਤੇ ਸਾਈਕਲ ਸੂਕਲ ਜਾਂ ਮੋਟਰਸਾਈਕਲ ਵੀ ਹੁੰਦੇ ਤੇ ਉਦੋਂ ਤੇ ਲੋਕੀ ਉਦੋਂ ਨਹੀਂ ਇਹ ਚੋਰੀਆਂ ਚਾਰੀਆਂ ਦਾ ਸਿਸਟਮ ਆ। ਹੁਣ ਤੇ ਮੈਂ ਨਾ ਵੀ ਛੱਡ, ਤੂੰ ਕੱਲਾ ਬੰਦਾ ਤੇ ਤਾਕ 'ਚ ਰੱਖਦੇ ਆ ਤੇ ਕੱਲੇ ਨੂੰ ਤੇ ਨਾ ਵੇਖ ਲੈਣਾ ਵੀ ਕੱਲਾ ਕਿਹੜਾ ਕਿੱਧਰ ਨੂੰ ਜਾਂਦਾ।
ਉਹਨੂੰ ਨੀ ਬਖਸ਼ਣਾ।
ਆਹੋ, ਮੈਂ ਆਹ ਸੁਣ ਕੇ ਗੱਲ, ਮੈਂ ਗੁਰੂਆ ਤੁਸੀਂ ਤੇ ਉਹ ਨਾਲੇ ਏਡਾ ਕੁ ਜਵਾਕ ਹੁੰਦਾ ਸੀ, ਉਹ ਉਦਣ ਦਾ ਆਇਆ ਨਹੀਂ। ਤੇ ਉਹ ਆਪਣੇ ਜਵਾਕਾਂ ਨਾਲ ਵਾਹਵਾ ਖੇਡਦਾ ਸੀ, ਜੱਪ ਉਹਨਾਂ ਨਾਲ ਰਾਜੇ। ਤੇ ਉਹ ਮਗਰ ਬੈਠਾ ਸੀ, ਉਹ ਛਾਬਲ ਗਿਆ ਉਦਣ ਦਾ, ਉਹਦੇ ਲਾਗੋਂ ਦੀ ਦਾਤਰ ਲੰਘੇ ਆ। ਉਹ ਕਹਿੰਦਾ ਮੈਂ ਨਹੀਂ ਭਲਵਾਨ ਜੀ ਆਇਆ ਕਰਨਾ ਇਹ, ਉਹ ਮੇਰੇ ਦਾਤਰ ਵੱਲ ਚੱਲਿਆ ਕਹਿੰਦਾ।
ਕਬੱਡੀ ਦੀਆਂ ਹੋਰ ਵੀਡੀਓ ਦੇਖਣ ਲਈ ਸਾਡੇ ਪੇਜ ਨੂੰ ਫੋਲੋ ਕਰੋ।